ਆਹ ਦੇਖ ਲਓ ਵੀ ਸਾਡੇ ਝੰਡਿਆਂ ਵਾਲੇ ਰੋਜੇ ਦੇ ਮਗਰਲੇ ਪਾਸੇ ਜਿਹੜਾ ਚੋਅ ਚੱਲਦਾ ਸਾਡਾ, ਪਾਣੀ ਦੀ ਸਪੀਡ ਇੰਨੀ ਕੁ ਹੈ ਨਾ ਵੀ ਜਿਹਦਾ ਕੋਈ ਚੱਜ ਨਹੀਂ ਹੈਗਾ। ਦੇਖੋ ਕਿੱਡੇ ਥੈਂ ਚੌੜੇ ਦੇ ਵਿੱਚ ਚੱਲ ਰਿਹਾ ਏ। ਦੇਖੋ ਜੀ ਦੇਖੋ, ਆਪਣਾ ਮੂਹਰੇ ਸਾਂਭ ਲਓ ਜੀ ਸਭ ਕੁਝ। ਬਹੁਤ ਜ਼ਿਆਦਾ ਪਾਣੀ ਦਾ ਵਹਾਅ ਹੈ ਜੀ, ਬਹੁਤ ਜ਼ਿਆਦਾ। ਨੰਗਲਾਂ ਦਾ ਜੀ ਸੜਕ ਟੁੱਟ ਗਈ ਜਿਹੜੀ ਮੇਨ ਗੇਟ ਕੋਲੋਂ ਆ, ਉੱਥੋਂ ਪੈ ਗਿਆ ਫਲੱਡ, ਬੋੜੇ ਨੂੰ ਆ ਰਿਹਾ ਪਾਣੀ ਹੁਣ।